ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਹਮੇਸ਼ਾ ਠੀਕ ਹੀ ਹੋਣੇ ਚਾਹੀਦੇ ਆ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ ਬੰਦੇ ਨੂੰ। ਅੱਜ ਅਸੀਂ ਬਣਾਵਾਂਗੇ ਤੜਕੇ ਵਾਲੇ ਚੌਲ। ਅੱਜ ਬਣਾਵਾਂਗੇ ਤੜਕੇ ਵਾਲੇ ਚੌਲ ਤੇ ਤਿਆਰੀ ਅਸੀਂ ਕਰ ਲਈ ਸਾਰੀ, ਚੌਲ ਚੁਗਣ ਡਿਆ। ਤੇ ਨਿਊਟਰੀ ਆਨੀ ਜੋ ਮੈਂ ਜਾ ਕੇ ਦੁਕਾਨ ਤੋਂ ਲੈਣ ਦੀ ਪੈਕਟ ਵਾਲੀ। ਤੇ ਹੁਣ ਕਰਦੇ ਹਾਂ ਤਿਆਰੀ। ਤੇ ਮੁੜ ਕੇ ਚੌਲ ਚੰਗੀ ਤਰ੍ਹਾਂ ਸਾਫ਼ ਕਰਨੇ ਪੈਣੇ ਆ, ਕਿਉਂਕਿ ਮੈਂ ਤੁਹਾਨੂੰ ਵਿਖਾਉਣਾ ਵਾ। ਲੋ ਜੀ, ਚੌਲ ਲਏ ਆ ਚੁਗ, ਆਹੋ ਚੰਗੀ ਤਰ੍ਹਾਂ ਸਾਫ਼ ਕਰਤੇ ਆ। ਤੇ ਵਿੱਚ ਹੁਣ ਬਿਲਕੁਲ ਖੰਡ ਵੀ ਨਹੀਂ ਹੈਨੀ, ਪੱਤੀ ਵੀ ਹੈ ਨਹੀਂ ਵਿੱਚ, ਉਹ ਵੀ ਜ਼ਿਆਦਾ ਪੱਤੀ ਰੁੜੀ ਸੀ ਵਿੱਚ ਇਹਦੇ, ਤੇ ਚੰਗੀ ਤਰ੍ਹਾਂ ਸਾਫ਼ ਕਰਤੀ ਆ। ਤੇ ਹੁਣ ਅਸੀਂ ਕੱਟਾਂਗੇ ਗੰਢੇ ਤੇ ਆਲੂ ਤੇ ਟਮਾਟਰ ਤੇ ਮਿਰਚਾਂ, ਇਹਨੂੰ ਕੱਟ ਲੈਂਦੇ ਅਸੀਂ। ਲੋ ਜੀ, ਹੁਣ ਅਸੀਂ ਆਲੂ ਵੀ ਕੱਟ ਲਏ ਆ, ਗੰਢੇ ਵੀ ਕੱਟ ਲਏ ਤੇ ਟਮਾਟਰ ਵੀ ਕੱਟ ਲਏ, ਮਿਰਚਾਂ ਵੀ ਕੱਟ ਲਈਆਂ। ਤੇ ਆਲੂ ਨੂੰ ਇਦਾਂ ਅਸੀਂ ਪਾਣੀ 'ਚ ਭਿਉਂ ਕੇ ਰੱਖ ਦੇਣਾ ਵਾ, ਕਿਉਂਕਿ ਇਦਾਂ ਹੀ ਜੇ ਅਸੀਂ ਆਲੂ ਪਾਣੀ 'ਚ ਭਿਉਂ ਦਾਂਗੇ ਨਾ, ਫਿਰ ਆਲੂ ਦਾ ਰੰਗ ਨਹੀਂ ਬਦਲਦਾ, ਆਲੂ ਚਿੱਟੇ ਰਹਿੰਦੇ। ਤੇ ਨਿਊਟਰੀ ਨੂੰ ਵੀ ਅਸੀਂ ਪਾਣੀ 'ਚ ਭਿਉਂਤਾ ਵਾ। ਆਹੋ, ਇਹਨੂੰ ਤਾਂ ਪਾਣੀ 'ਚ ਭਿਉਂਈਦਾ ਵਾ, ਨਰਮ ਹੋ ਜਾਂਦੀ ਹੈ, ਕੂਲੀ ਹੋ ਜਾਂਦੀ ਖਾਣ 'ਚ, ਫਿਰ ਕੱਚੀ ਨਹੀਂ ਰਹਿੰਦੀ। ਆਹੋ, ਇਦਾਂ ਦੇ ਕੱਟਣੇ ਟਮਾਟਰ, ਭਾਵੇਂ ਮੋਟੇ ਮੋਟੇ ਕੱਟ ਲਓ, ਕੋਈ ਗੱਲ ਨਹੀਂ। ਆਹ ਗੰਢੇ ਵੀ ਕੱਟ ਲਏ ਤੇ ਮਿਰਚਾਂ ਵੀ ਕੱਟ ਲਈਆਂ। ਅੱਗ ਅਸੀਂ ਬਾਲਤੀ ਆ ਤੇ ਇਹਦੇ ਵਿੱਚ ਅਸੀਂ ਇੱਕ ਕੜਛੀ ਤੇਲ ਦੀ ਪਾਵਾਂਗੇ। ਤੇ ਕੜਛੀ ਸਾਡੀ ਛੋਟੀ ਆ, ਤੇ ਜੇ ਤੁਸੀਂ ਵੱਡੀ ਕੜਛੀ ਵਰਤਦੇ ਤਾਂ ਅੱਧੀ ਕੜਛੀ ਪਾਇਓ। ਅਸੀਂ ਨਿੱਕੀ ਕੜਛੀ ਲਈ ਆ, ਇਹ ਇੱਕ ਕੜਛੀ ਪਾ ਦੇਣੀ ਤੇਲ ਦੀ। ਤੇ ਤੇਲ ਗਰਮ ਹੁੰਦਾ ਵਾ ਤੇ ਫੇਰ ਵਿੱਚ ਗੰਢੇ ਪਾਵਾਂਗੇ ਅਸੀਂ। ਤੇ ਚੌਲ ਆ ਇੱਕ ਗਲਾਸ ਆ, ਆਹ ਜਿਹੜਾ ਗਲਾਸ ਵੱਡਾ, ਤੇ ਇੱਕ ਗਲਾਸ ਹੀ ਅਸੀਂ ਪਾਣੀ ਪਾਵਾਂਗੇ ਵਿੱਚ। ਤੇਲ ਹੋ ਗਿਆ ਗਰਮ ਤੇ ਹੁਣ ਵਿੱਚ ਅਸੀਂ ਪਾ ਦਾਂਗੇ ਗੰਢੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣਾ ਆਪਾਂ। ਤੇ ਜੀਰਾ ਵਿੱਚ ਪਾ ਦਿੰਦੇ ਹੁਣ। ਜੀਰਾ ਕਿੱਥੇ ਰੱਖਿਆ ਮੰਮੀ? ਜੀਰਾ ਹੀ ਵਿੱਚ ਪਾਉਣਾ ਸੀ, ਚੇਤਾ ਭੁੱਲ ਗਿਆ। ਚੱਲ ਹੁਣ ਪਾ ਦਿੰਦੇ, ਕੋਈ ਨਹੀਂ, ਪਹਿਲਾਂ ਪਾਉਣਾ ਸੀ ਉਦਾਂ। ਅੱਧਾ ਚਮਚਾ ਜਿਹੜਾ ਅਸੀਂ ਜੀਰੇ ਦਾ ਪਾ ਦਿੰਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਗੰਢਿਆਂ ਨੂੰ ਭੁੰਨਣਾ, ਕੱਚੇ ਨਾ ਰਹਿਣ ਗੰਢੇ, ਮਾੜੇ ਨਰਮ ਕਰਨੇ ਆ, ਕਿਉਂਕਿ ਮੁੜ ਕੇ ਟਮਾਟਰਾਂ 'ਚ ਵੀ ਭੁੱਜਣਾ ਗੰਢਿਆਂ ਨੇ। ਤੇ ਇਹਨੂੰ ਭੁੰਨ ਲੈਣਾ ਗੰਢੇ ਨੂੰ। ਜਿੰਨਾ ਚਿਰ ਅਸੀਂ ਗੰਢੇ ਭੁੰਨਣ ਡੇ, ਓਨਾ ਚਿਰ ਅਸੀਂ ਚੌਲ ਸਾਫ਼ ਕਰ ਲੈਂਦੇ ਆ ਪਾਣੀ ਨਾਲ। ਗੰਢੇ ਭੁੱਜ ਗਏ ਆ, ਹੁਣ ਇਦਾਂ ਦੇ ਰੱਖਣੇ ਨਰਮ ਨਰਮ। ਤੇ ਹੁਣ ਵਿੱਚ ਟਮਾਟਰ ਪਾ ਦਿੰਨੇ, ਮਿਰਚਾਂ ਵੀ ਨਾਲ ਹੀ ਪਾ ਦੇਣੀਆਂ। ਹਾਂ, ਮਿਰਚਾਂ ਵੀ ਨਾਲ ਹੀ ਪਾ ਦੇਣੀਆਂ ਹੁਣ।
ਇਹਨੂੰ ਚੰਗੀ ਤਰ੍ਹਾਂ ਭੁੰਨਣਾ ਹੁਣ ਅਸੀਂ। ਮਾੜਾ ਭੁੱਜ ਜਾਂਦੇ ਨਾ, ਫਿਰ ਪਾਵਾਂਗੇ ਮਸਾਲੇ ਵਿੱਚ। ਮਾੜੇ ਨਰਮ ਹੋ ਜਾਣ ਟਮਾਟਰ। ਮੁੜ ਕੇ ਵਿੱਚ ਆਲੂ ਤੇ ਨਿਊਟਰੀ ਵੀ ਪਾਉਣੀ ਆ, ਇਹ ਵੀ ਤੜਕੇ 'ਚ ਹੀ ਪਾ ਦੇਣੀ। ਫਿਰ ਅਸੀਂ ਪਾਣੀ ਪਾਵਾਂਗੇ ਬਾਅਦ 'ਚ। ਜੀਰੇ ਦੀ ਸਾਨੂੰ ਲੋੜ ਨਹੀਂ, ਕਿਉਂਕਿ ਜੀਰਾ ਪਾਤਾ ਵਾ, ਇਹਨੂੰ ਸਾਈਡ ਤੇ ਰੱਖ ਦਿੰਦੇ। ਇੱਕ ਵਾਰੀ ਜਿਹੜਾ ਵੀ ਖਾਊਗਾ, ਉਂਗਲੀਆਂ ਚੱਟਦਾ ਰਹਿ ਜਾਊਗਾ ਮੇਰੇ ਹੱਥਾਂ ਦੇ ਚੌਲ, ਕਿਉਂਕਿ ਮੈਂ ਚੌਲਾਂ ਦੇ ਕੱਢ ਦਿੰਦਾ ਵੱਟ। ਚੌਲ ਬੜੇ ਸਵਾਦ ਬਣਾਉਣਾ ਮੈਂ। ਨਿਊਟਰੀ ਪਾ ਕੇ, ਵਿੱਚ ਮਸਾਲੇ ਪਾ ਕੇ, ਐਂ ਤੜਕ ਫੜਕ ਵਾਲੇ ਚੌਲ ਬਣਾਉਣੇ ਆ। ਜਿਹੜਾ ਵੀ ਖਾਊਗਾ, ਯਾਦ ਕਰੂਗਾ। ਗੰਢੇ ਤੇ ਟਮਾਟਰ ਵੇਖੋ ਭੁੱਜ ਗਏ ਆ, ਮਾੜੇ ਮਾੜੇ ਭੁੱਜ ਗਏ ਆ। ਹੁਣ ਵਿੱਚ ਅਸੀਂ ਹਲਦੀ ਤੇ ਮਸਾਲੇ ਪਾਉਂਦੇ ਆ, ਕਿਉਂਕਿ ਫੇਰ ਹੀ ਗੱਲਬਾਤ ਬਣਨੀ ਜੇ ਮਸਾਲੇ ਪਾਵਾਂਗੇ, ਉਦਾਂ ਸਵਾਦ ਨਹੀਂ ਲੱਗਣੇ। ਤੇ ਇਹਦੇ ਵਿੱਚ ਅਸੀਂ ਪਾਵਾਂਗੇ ਅੱਧਾ ਚਮਚਾ ਹਲਦੀ ਦਾ। ਵੇਖੋ, ਇੰਨਾ ਕੁ ਪਾਉਣਾ, ਜ਼ਿਆਦਾ ਨਹੀਂ ਪਾਉਣੀ। ਜੋ ਜੋ ਮੈਂ ਪਾਉਂਗਾ, ਤੁਹਾਨੂੰ ਨਾਲੋਂ ਨਾਲ ਦੱਸੀ ਜਾਊਂਗਾ ਕਿੰਨਾ ਕਿੰਨਾ ਪਾਉਣਾ। ਇੱਕ ਗਲਾਸ ਚੌਲ ਆ, ਆਹ ਜਿਹੜਾ ਗਲਾਸ, ਤੇ ਵੇਖੀ ਜਾਏ ਮਸਾਲੇ। ਅੱਧਾ ਚਮਚਾ ਅਸੀਂ ਹਲਦੀ ਦਾ ਪਾਤਾ ਤੇ ਅੱਧੇ ਚਮਚੇ ਤੋਂ ਵੀ ਘੱਟ ਤੀਜਾ ਹਿੱਸਾ ਮਿਰਚ ਦਾ ਪਾਵਾਂਗੇ, ਲਾਲ ਮਿਰਚ, ਠੀਕ ਹੈ ਜੀ। ਤੇ ਅੱਧੇ ਚਮਚੇ ਤੋਂ ਵੀ ਘੱਟ ਮਸਾਲਾ ਪਾਵਾਂਗੇ, ਮਸਾਲਾ ਜ਼ਿਆਦਾ ਨਹੀਂ ਪਾਉਣਾ। ਹਾਂ, ਠੀਕ ਹੈ ਜੀ। ਇੱਕ ਚਮਚਾ ਪੂਰਾ ਹੀ ਲੂਣ ਦਾ ਪਾਵਾਂਗੇ। ਜੇ ਬਾਅਦ ਚ ਘੱਟ ਲੱਗੂਗਾ, ਚੈੱਕ ਕਰ ਲਾਂਗੇ, ਹੋਰ ਪਾ ਦਾਂਗੇ। ਤੇ ਥੋੜੀ ਜਿਹੀ ਲਾਲ ਦੇਗੀ ਮਿਰਚ ਪਾ ਦਿੰਦੇ ਹਾਂ, ਮਾਸਾ ਕੁ ਨਾਮ ਮਾਤਰ। ਲਓ ਜੀ, ਮਸਾਲੇ ਅਸੀਂ ਦਿੱਤੇ ਪਾ ਤੇ ਹੁਣ ਅਸੀਂ ਵਿੱਚ ਨਿਊਟਰੀ ਪਾ ਦੇਣੀ ਆ ਤੇ ਵਿੱਚ ਹੀ ਆਲੂ ਪਾ ਦੇਣੇ ਆ, ਕਿਉਂਕਿ ਨਿਊਟਰੀ 'ਚ ਵੀ ਜਿਹੜੀ ਆ ਮਸਾਲੇ, ਉਹ ਨਿਊਟਰੀ 'ਚ ਵੀ ਰਚ ਜਾਣਗੇ। ਇਹਦੇ 'ਚ ਅਸੀਂ ਪਾਣੀ ਵੀ ਕੱਢ ਲੈਂਦੇ ਆ, ਆਲੂਆਂ 'ਚ ਵੀ ਪਾਣੀ ਕੱਢ ਲੈਂਦੇ ਆ। ਲੋ ਜੀ, ਇੱਧਰ ਦੇਖੋ, ਅਸੀਂ ਆਲੂ ਤੇ ਨਿਊਟਰੀ ਇਕੱਠੇ ਹੀ ਪਾਣੀ ਕੱਢ ਲਿਆ ਵਿੱਚੋਂ, ਤੇ ਹੁਣ ਇਹਨੂੰ ਵਿੱਚ ਪਾ ਦਿੰਦੇ ਆ, ਨਿਊਟਰੀ ਤੇ ਆਲੂ ਦੋਵੇਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ ਕੜਛੀ ਨਾਲ। ਥੋੜਾ ਜਿਹਾ ਵਿੱਚ ਪਾਣੀ ਹੋਵੇ, ਚੱਲ ਨਾਲ ਚੱਲ ਗਿਆ, ਚੱਲ ਕੋਈ ਗੱਲ ਨਹੀਂ। ਹੁਣ ਅਸੀਂ ਵਿੱਚ ਇੱਕ ਗਲਾਸ ਪਾਣੀ ਦਾ ਪਾ ਦਾਂਗੇ। ਮਸਾਲਾ ਇਹ ਭੁੱਜ ਗਿਆ ਵਾ। ਇੱਕ ਗਲਾਸ ਹੀ ਚੌਲ ਤੇ ਇੱਕ ਗਲਾਸ ਹੀ ਪਾਣੀ ਪਾ ਦਾਂਗੇ। ਮਸਾਲਾ ਤੇ ਨਿਊਟਰੀ ਭੁੱਜ ਗਈ ਹੈ ਤੇ ਹੁਣ ਵਿੱਚ ਪਾਣੀ ਪਾ ਦਾਂਗੇ। ਇੱਕ ਗਲਾਸ ਪਾਣੀ ਦਾ ਪਾ ਦੇਣਾ ਪੂਰਾ ਅਸੀਂ। ਤੇ ਲੂਣ ਵੀ ਹੁਣ ਅਸੀਂ ਚੈੱਕ ਕਰ ਲੈਣਾ ਨਾਲ ਹੀ, ਘੱਟ ਤਾਂ ਨਹੀਂ ਹੈ, ਕਿਉਂਕਿ ਹੁਣ ਤਾਂ ਪੈ ਜਾਊਗਾ, ਮੁੜ ਕੇ ਨਹੀਂ ਕੋਈ ਮਸਲਾ ਹੱਲ ਹੋਣਾ ਇਹਦਾ। ਲੋ ਜੀ, ਹੁਣ ਅਸੀਂ ਮਸਾਲੇ ਮਸੂਲੇ ਸਾਰੇ ਪਾਤੇ ਆ, ਵਿੱਚ ਨਿਊਟਰੀ ਪਾਤੀ, ਆਲੂ ਵੀ ਪਾਤੇ ਆ ਤੇ ਤੜਕਾ ਵੈਸੇ ਠੀਕ ਹੀ, ਲੂਣ ਅੱਧਾ ਕੁ ਚਮਚਾ ਹੋਰ ਪਿਆ ਲੂਣ ਦਾ ਵਿੱਚ, ਤੇ ਬਾਕੀ ਸਹੀ ਆ ਸਾਰਾ ਮਸਾਲਾ ਮਸੂਲਾ, ਓਕੇ ਰਿਪੋਰਟ ਆ। ਤੇ ਹੁਣ ਅਸੀਂ ਚੌਲ ਜਿਹੜੇ ਧੋ ਕੇ ਤੁਹਾਨੂੰ ਪਤਾ ਅਸੀਂ ਪਹਿਲਾਂ ਰੱਖ ਲਏ ਸੀ, ਤੇ ਹੁਣ ਅਸੀਂ ਵਿੱਚ ਪਾ ਦਿੰਨੇ ਆ ਇੱਕ ਗਲਾਸ ਚੌਲਾਂ ਦਾ, ਤੇ ਮੁੜ ਕੇ ਅਸੀਂ ਢੱਕਣ ਮਾਰ ਦਿੰਨੇ ਆ ਤੇ ਫਿਰ ਮਰਾਉਂਦੇ ਅਸੀਂ ਦੋ ਸੀਟੀਆਂ ਤੇ ਸਾਡੇ ਹੋਏ ਨੇ ਚੌਲ ਤਿਆਰ। ਤੇ ਫਿਰ ਤੁਹਾਨੂੰ ਚੈੱਕ ਕਰਾਉਣੇ ਕਿੱਦਾਂ ਦੇ ਬਣੇ। ਤੇ ਹੁਣ ਅਸੀਂ ਚੌਲ ਪਾਉਂਦੇ ਵਿੱਚ ਇਹਦੇ। ਚੌਲ ਦਿੱਤੇ ਆ ਵਿੱਚ ਪਾ, ਤੇ ਕੜਛੀ ਮਾਰ ਦਿੰਨੇ ਆ ਹੁਣ। ਕੜਛੀ ਮਾਰ ਕੇ ਤੇ ਹੁਣ ਢੱਕਣ ਮਾਰ ਦਿੰਨੇ ਆ। ਢੱਕਣ ਮਾਰਤਾ ਵਾ ਤੇ ਹੁਣ ਇਹਨੂੰ ਦੋ ਸੀਟੀਆਂ ਮਰਾਉਣੀਆਂ ਇਹਨੂੰ। ਤੇ ਦੋ ਸੀਟੀਆਂ ਆ ਗਈਆਂ ਤੇ ਚੌਲ ਤਿਆਰ ਹੋ ਜਾਣੇ ਆ। ਤੇ ਕੁੱਕਰ ਅਸੀਂ ਮਾਫੀ ਚਾਹੁੰਦੇ ਆ, ਕੁੱਕਰ ਵੱਡਾ ਵਾ, ਛੋਟਾ ਕੁੱਕਰ ਹੁੰਦਾ ਫਿਰ ਹੋਰ ਵਧੀਆ ਲੱਗਣੇ, ਦਿਖ ਜਾਣੇ ਚੌਲ ਵਿੱਚ। ਕੁੱਕਰ ਵੱਡਾ ਵਾ ਕਿਉਂਕਿ ਛੋਟਾ ਕੁੱਕਰ ਖਰਾਬ ਹੋਇਆ, ਤੁਹਾਨੂੰ ਦੱਸਿਆ ਵਾ। ਤੇ ਹੁਣ ਬਣਦੇ ਆ, ਫਿਰ ਤੁਹਾਨੂੰ ਵਿਖਾਉਂਦੇ ਆ ਕਿੱਦਾਂ ਦੇ ਬਣੇ ਆ। ਜਿੰਨਾ ਚਿਰ ਚੌਲ ਬਣਦੇ ਆ, ਓਨਾ ਚਿਰ ਅਸੀਂ ਚਾਹ ਧਰ ਲੈਂਦੇ ਆ। ਤੁਸੀਂ ਪੀਣੀ ਮੰਮੀ ਚਾਹ? ਓਨਾ ਚਿਰ ਅਸੀਂ ਚਾਹ ਧਰ ਲੈਂਦੇ ਆ। ਮੰਮੀ ਤੇ ਕਹਿੰਦੇ ਮੈਂ ਨਹੀਂ ਪੀਣੀ, ਮੈਂ ਚੱਲ ਮੈਂ ਆਪਣੇ ਜੋਗੀ ਬਣਾ ਲੈਣਾ। ਚੌਲ ਹੋ ਗਏ, ਰਾਜਮਾਂਹ ਦੀ ਸਬਜ਼ੀ ਹੋ ਗਈ, ਇਹ ਬੜੇ ਸਵਾਦ ਬਣਾਉਣਾ ਮੈਂ। ਆਉਣ ਲੱਗੀ ਸੀਟੀ ਇੱਕ। ਆ ਗਈ ਹੈ। ਹੁਣ ਗੈਸ ਕਰ ਦਿੰਦੇ ਆ ਬੰਦ। ਤੇ ਹੁਣ ਬਸ ਇਹਨੂੰ 5 ਕੁ ਮਿੰਟ ਲੱਗਣੇ, ਦਮ ਨਿਕਲ ਜਾਣਾ ਇਹਦਾ। ਤੇ ਫਿਰ ਅਸੀਂ ਚੈੱਕ ਕਰਾਂਗੇ ਢੱਕਣ ਖੋਲ ਕੇ ਕਿੱਦਾਂ ਦੇ ਬਣੇ। ਚੈੱਕ ਕਰਦੇ ਆ, 5 ਮਿੰਟ ਹੋ ਗਏ ਇਹਨੂੰ ਪੂਰੇ, ਬਣ ਗਏ ਹੋਣੇ ਚੌਲ। ਲਓ ਜੀ, ਕਰੋ ਚੈੱਕ, ਬਣੀ ਕਿ ਨਹੀਂ ਗੱਲਬਾਤ ਪੂਰੀ। ਹੁਣ ਇਹਨੂੰ ਅਸੀਂ ਚਿੱਟੀ ਪਲੇਟ 'ਚ ਕੱਢ ਲੈਂਦੇ, ਇਸੇ ਪਲੇਟ 'ਚ ਕੱਢ ਲੈਂਦੇ, ਇਹ 'ਚ ਹੀ ਸੋਹਣੇ ਲੱਗਣੇ। ਆਹ ਕੜਛੀ ਨਾਲ ਕੱਢਦੇ, ਇਹਨੂੰ ਰੱਖ ਦਿੰਦੇ ਸਾਈਡ ਤੇ। ਲੋ ਜੀ, ਕਰੋ ਚੈੱਕ, ਚੌਲ ਬਣ ਕੇ ਹੋ ਗਏ ਆ ਤਿਆਰ। ਪੂਰੀ ਗੱਲਬਾਤ ਬਣੀ ਆ। ਨਿਊਟਰੀ ਚਾਵਲ, ਸੋਇਆਬੀਨ ਚਾਵਲ ਵੀ ਕਹਿ ਦਿੰਦੇ ਇਹਨੂੰ। ਹੁਣ ਖਾ ਕੇ ਚੈੱਕ ਕਰਦੇ ਕਿੱਦਾਂ ਦੇ ਬਣੇ। ਪੂਰੀ ਗੱਲਬਾਤ ਬਣੀ ਜੀ, ਐਂਡ ਐਂਡ ਗੱਲਬਾਤ। ਜੇ ਤੁਸੀਂ ਵੀ ਬਣਾਉਣਾ ਚਾਹੁੰਦੇ ਇਦਾਂ ਦੇ ਚੌਲ ਤੇ ਘਰੇ ਜ਼ਰੂਰ ਟਰਾਈ ਕਰਿਓ ਤੇ ਖਾ ਕੇ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੇ ਬਣਦੇ ਆ ਸੋਇਆਬੀਨ ਚਾਵਲ। ਤੇ ਜਿਹਨੂੰ ਵੀਡੀਓ ਤੇ ਜਿਹੜਾ ਪਹਿਲੀ ਵਾਰੀ ਆਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ ਤੇ ਵੀਡੀਓ ਪੂਰੀ ਵੇਖਿਆ ਕਰੋ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਤੇ ਸਪੋਰਟ ਕਰੋ, ਪੂਰੀ ਫੁੱਲ ਸਪੋਰਟ ਕਰੋ ਤੇ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ। ਤੁਹਾਡਾ ਬਹੁਤ ਬਹੁਤ ਧੰਨਵਾਦ, thank you.